ਬਾਪੂ ਰਵਿਦਾਸ ਸਾਹਿਬ ਆਪਣੀ ਰਸਨਾ ਤੋਂ ਫਰਮਾਨ ਕਰਦੇ, ਕਹਿੰਦੇ ਭੁਲੇਖਾ ਇੰਨਾ ਵੱਡਾ ਹੁੰਦਾ ਵੀ ਮਨੁੱਖ ਠਠਿੰਬਰ ਕੇ ਖਲੋ ਜਾਂਦਾ। ਕਿਉਂ? ਹਨੇਰਾ ਸੀ, ਰੱਸੀ ਪਈ ਸੀ ਤੇ ਉਹਨੂੰ ਸੱਪ ਹੀ ਸਮਝੀ ਗਿਆ, ਲਿਆਓ ਲਿਆਓ ਛੇਤੀ ਨਾਲ ਡਾਂਗ ਫੜਾਓ ਮੈਨੂੰ, ਕੋਈ ਚਾਨਣ ਦਾ ਪ੍ਰਬੰਧ ਕਰੋ। ਤੇ ਖੁਸ਼ ਹੋ ਕੇ ਜਿਸ ਸਮੇਂ ਚਾਨਣ ਹੋਇਆ ਤੇ ਰੱਸੀ ਚ ਉਹ ਐਵੇਂ ਡਰੀ ਗਏ ਤੂੰ ਆਪਾਂ। ਤੇ ਬਾਪੂ ਕਹਿੰਦਾ ਜਿਸ ਸਮੇਂ ਹਨੇਰਾ ਸੀ ਉਸ ਸਮੇਂ ਉਸ ਸਮੇਂ ਡਰਿਆ ਖਲੋਤਾ ਸੀ ਨਾ, ਸੋਟੀ ਤੋਂ ਬਿਨਾਂ ਅਗਾਂਹ ਨਹੀਂ ਜਾਣਾ ਹੈ। ਇਸ ਕਰਕੇ ਭਾਈ ਮਾਇਆ ਦੇ ਮੋਹ ਵਿੱਚ ਸੁੱਤੇ ਰਵਾਂਗੇ ਤੇ ਇਦਾਂ ਦੇ ਭੁਲੇਖੇ, ਇਦਾਂ ਦੇ ਡਰ ਸਾਨੂੰ ਡਰਾਉਂਦੇ ਰਹਿੰਦੇ ਆ। ਫਿਰ ਮਨੁੱਖ ਕਰਮਕਾਂਡੀ ਹੋ ਜਾਂਦਾ ਜੀ, ਫੋਕਟ ਕਰਮ ਕਰਨ ਲੱਗ ਜਾਂਦਾ, ਜਿਨ੍ਹਾਂ ਕਰਮਾਂ ਨੂੰ ਨਿਰੰਕਾਰ ਪਾਤਸ਼ਾਹ waheguru ਜੀ ਦੇ ਚਰਨਾਂ ਤੱਕ ਅਸੀਂ ਗੁਰਮੁਖੋ ਨਹੀਂ ਅਪੜਾ ਸਕਦੇ। ਕਿਉਂ? ਦਦ ਕੈ ਭੋਲੇ ਬਰੋਲੇ ਨੀਰ। ਬਾਪੂ ਕਹਿੰਦੇ ਮਧਾਣੀ ਪਾਈ ਹੋਈ ਹੈ, ਪਰ ਇਹ ਨਹੀਂ ਦੇਖਦਾ ਵੀ ਮੈਂ ਤੇ ਪਾਣੀਓਂ ਹੀ ਮਥੀ ਜਾਂਦਾ, ਪਾਣੀ ਚੋਂ ਕੀ ਨਿਕਲੂਗਾ। ਦੁੱਧ ਦੇ ਭੁਲੇਖੇ, ਬਾਣੀ 'ਚ ਦਰਜ ਆ, ਪੜ੍ਹ ਲਿਓ। ਦਦ ਕੈ ਭੋਲੇ, ਦੁੱਧ ਦੇ ਭੁਲੇਖੇ ਵਿੱਚ ਵਰੋਲੇ ਨੀਰ, ਕੇਵਲ ਪਾਣੀ ਰੜਕੀ ਜਾਂਦਾ ਗੁਰਮੁਖੋ, ਤੇ ਪਾਣੀ ਰੜਕਣ ਦੇ ਨਾਲ ਕੱਖ ਵੀ ਪ੍ਰਾਪਤ ਨਹੀਂ ਹੋ ਰਿਹਾ। ਇਸ ਕਰਕੇ ਜੇ ਤੇ ਕੌਡੇ ਦੀ ਤਰ੍ਹਾਂ ਆਪਣਾ ਭਲਾ ਚਾਹੁੰਦੇ ਆ ਤੇ ਬਾਪੂ ਨਾਨਕ ਦੀ ਸ਼ਰਨ ਵਿੱਚ ਆਈਏ, ਜਿਨ੍ਹਾਂ ਨੇ ਇੱਕ ਖਿੰਨ ਦੇ ਵਿੱਚ ਗੁਰਮੁਖੋ ਉਸ ਤੇ ਐਸੀ ਮਿਹਰ ਦੀ ਨਜ਼ਰ ਕੀਤੀ, ਜਿਨ ਮਾਨਸ ਤੇ ਦੇਵਤੇ ਕੀਏ। ਸੱਚਮੁੱਚ ਗੁਰਮੁਖੋ ਇੱਕ ਖਿੰਨ ਦੇ ਵਿੱਚ ਮਾਨਸਿਕ ਤਾਕਤ ਤੋਂ ਵੀ ਡਿੱਗੇ ਹੋਏ ਮਨੁੱਖ ਨੂੰ ਗੁਰਮੁਖੋ ਦੇਵਤਾ ਬਣਾ ਦੇਣਾ, ਇਹ ਬਾਪੂ ਨਾਨਕ ਸਾਹਿਬ ਮਹਾਰਾਜ ਦੇ ਦਰ ਕਰ ਇੱਕ ਨਹੀਂ ਬੇਅੰਤ ਐਸੇ ਕੌਤਕ ਵਰਤੇ ਹੋਏ ਆ। ਸੋ ਮਨਾ ਐਸੀ ਗੁਰਮਤਿ ਪਾਈ ਹਲੇ ਤੂੰ ਵੀ ਗੁਰੂ ਕੋਲੋਂ ਐਸੀ ਗੁਰਮਤਿ ਹਾਸਲ ਕਰ ਲਾ। ਬੁੱਧ ਪ੍ਰਗਾਸ ਭਈ ਮਤ ਪੂਰੀ, ਤਾਤੇ ਬਿਨਸੀ ਦੁਰਮਤ ਦੂਰੀ। ਪ੍ਰਾਰੰਭਤਾ ਦੇ ਬੰਦ ਅੰਦਰ ਫਰਮਾਉਂਦੇ ਆ, ਬੁੱਧ ਪ੍ਰਗਾਸ ਭਈ ਮਤ ਪੂਰੀ। ਹੇ ਗੁਰਮੁਖੋ, ਗੁਰੂ ਕੀ ਕਿਰਪਾ ਦੇ ਨਾਲ ਬੁੱਧ ਜਿਹੜੀ ਹੈ ਇਹ ਪ੍ਰਕਾਸ਼ਮਾਨ ਹੋ ਗਈ, ਤੇ ਹੁਣ ਜਿਹੜਾ ਆਤਮਿਕ ਜੀਵਨ ਆ ਇਹਦੇ ਵਿੱਚ ਚਾਨਣ ਹੋ ਗਿਆ, ਸਮਝ ਆ ਗਈ। ਹੁਣ ਗੁਰੂ ਮੁਰਸ਼ਿਦ ਤੋਂ ਉਲਟ ਨਹੀਂ ਚੱਲੀਦਾ, ਹੁਣ ਗੁਰੂ ਮੁਰਸ਼ਿਦ ਦੇ ਅਨੁਸਾਰ ਚੱਲੀਦਾ। ਜੋ ਗੁਰ ਕਹੈ ਸੋਈ ਭਲ ਮਾਨੋ। ਹੁਣ ਜੋ ਗੁਰੂ ਕਹਿ ਰਹੇ ਆ ਉਹਨੂੰ ਸਤ ਕਰਕੇ ਜਾਣੀਂਦਾ। ਤਾਤੇ ਬਿਨਸੀ ਦੁਰਮਤ ਦੂਰੀ। ਇਸ ਗੁਰੂ ਕੀ ਮੱਤ ਦੀ ਸਹਾਇਤਾ ਨਾਲ ਮੇਰੀ ਭੈੜੀ ਮੱਤ ਦਾ ਨਾਸ਼ ਹੋ ਗਿਆ, ਤੇ ਗੁਰਮੁਖੋ ਪ੍ਰਮਾਤਮਾ ਨਾਲੋਂ ਜਿਹੜੀ ਵਿੱਥ ਸੀ ਉਹ ਹੁਣ ਅੱਗੇ ਨਾਲੋਂ ਘਟ ਗਈ, ਹੁਣ ਨੇੜਤਾ ਹੋਣ ਲੱਗ ਗਈ।